ਹਾਂਜੀ, ਇਹ ਕਲਾਸੀਕਲ ਆ ਗਿਆ ਜੀ ਪੂਰਾ।
ਕਿਹੜਾ ਡਿਜ਼ਾਈਨ ਆ ਜਾਂਦਾ ਜੀ?
ਤਾਂ ਹਰੇਕ ਚੀਜ਼ ਨੂੰ ਵੈਂਟੀਲੇਸ਼ਨ ਦਿੱਤੀ ਹੋਈ ਹੈ। ਪੌੜੀ ਇੱਥੇ ਦੇਣ ਦਾ ਮਕਸਦ ਇਹ ਸੀਗਾ ਕਿਉਂਕਿ ਪਲਾਟ ਆਪਣਾ 35 ਫੁੱਟ ਫਰੰਟ ਹੈਗਾ, ਜੇ ਆਪਾਂ ਪੌੜੀ ਆਪਾਂ ਲੌਬੀ ਚੋਂ ਦਿੰਦੇ ਤਾਂ ਸਾਰਾ ਏਰੀਆ ਪੌੜੀ ਨੇ ਲੈ ਜਾਣਾ ਸੀ। ਆਪਾਂ ਕੋਈ ਪੇਪਰ ਪਾਉਣਾ ਜਾਂ ਲੁੱਕ ਪਾਉਣੀ ਹੈ ਜਾਂ ਆਪਾਂ ਆਪਣੀ ਫਾਊਂਡੇਸ਼ਨ ਹੈਗੀ ਉਹਨੂੰ ਸਟਰੋਂਗ ਕਰਦੇ ਹਾਂ ਪ੍ਰੋਪਰ, ਤੇ ਤਾਂ ਜੋ ਸ਼ੋਰਾ ਸਲਾਬ ਨਾ ਹੀ ਆਵੇ।
ਠੀਕ ਹੈ ਜੀ,
ਇਹ ਨਾ ਜਿਹੜਾ ਘਰ ਹੈ ਵਾਸਤੂ ਦੇ ਹਿਸਾਬ ਨਾਲ, ਪ੍ਰੋਪਰ ਵਾਸਤੂ ਦੇ ਹਿਸਾਬ ਨਾਲ ਬਣਿਆ ਹੋਇਆ ਜੀ। ਤਕਰੀਬਨ ਆਪਣਾ ਥੱਲੇ ਹੈਗਾ 2400 ਕਵਰ ਹੈਗਾ ਤੇ ਉੱਪਰ ਆਪਣਾ 2200 ਸਕੁਅਰ ਫੀਟ ਕਵਰ ਹੈਗਾ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਫਰੀਦਕੋਟ ਸ਼ਹਿਰ ਦੇ ਵਿੱਚ ਇੱਕ ਬਹੁਤ ਵਧੀਆ ਆਰਕੀਟੈਕਟ ਵੀਰ ਦੇ ਵੱਲੋਂ ਬਣਾਈ ਕੋਠੀ ਲੈ ਕੇ ਆਏ ਆ। ਬਹੁਤ ਸੋਹਣੇ ਬਾਈ ਹੋਰੀ ਡਿਜ਼ਾਈਨ ਕਰਦੇ ਆ ਤੇ ਬਾਈ ਹੋਰਾਂ ਦਾ ਕਹਿਣਾ ਸੀਗਾ ਵੀ ਕਹਿੰਦੇ ਫੁੱਲ ਫਾਈਨਲ ਇੰਟੀਰੀਅਰ ਐਕਸਟੀਰੀਅਰ ਵਾਲੀ ਕੋਠੀਆਂ ਤੁਸੀਂ ਸਾਰੀਆਂ ਹੀ ਦੇਖਦੇ ਹੋ, ਉਹ ਵੀ ਅਸੀਂ ਦਿਖਾਵਾਂਗੇ, ਪਰ ਇੱਕ ਅਸੀਂ ਉਹ ਕੋਠੀ ਦਿਖਾਉਣੀ ਹੈ ਵੀ ਜਿਹਦਾ ਹਜੇ ਕੰਮ ਅਧੂਰਾ ਰਹਿੰਦਾ, ਕੱਲੀਆਂ ਟਾਈਲਾਂ ਲੱਗੀਆਂ, ਦਰਵਾਜ਼ੇ ਰਹਿੰਦੇ, ਇੰਟੀਰੀਅਰ ਦਾ ਕੰਮ ਰਹਿੰਦਾ ਹੈਗਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਸਭ ਤੋਂ ਪਹਿਲਾਂ ਤਾਂ ਬਾਈ ਪਲਾਟ ਸਾਈਜ਼ ਕੀ ਹੈਗਾ?
ਇਹ ਵੀਰ ਜੀ ਪਲਾਟ ਸਾਈਜ਼ ਆਪਣਾ 35 ਬਾਈ 70 ਦਾ ਪਲਾਟ ਆ।
ਠੀਕ ਹੈ ਜੀ।
ਹਾਂਜੀ, 35 ਬਾਈ 70 ਦਾ।
ਜੀ, ਟੋਟਲ ਕਿੰਨੇ ਸਕੁਅਰ ਫੁੱਟ ਏਰੀਆ ਹੋਊਗਾ ਜੀ?
ਤੇ ਇਹ ਤਕਰੀਬਨ ਆਪਣਾ ਥੱਲੇ ਹੈਗਾ 2400 ਕਵਰ ਹੈਗਾ ਤੇ ਉੱਪਰ ਆਪਣਾ 2200 ਸਕੁਅਰ ਫੀਟ ਕਵਰ ਹੈਗਾ।
ਠੀਕ ਹੈ ਜੀ,
ਮਤਲਬ ਜਿੰਨਾ ਪੋਰਸ਼ਨ ਥੱਲੇ ਉਦੋਂ ਥੋੜ੍ਹਾ ਜਿਹਾ ਮਤਲਬ 4500-4600 ਸਕੁਅਰ ਫੀਟ ਟੋਟਲ ਕਵਰ ਆਪਣਾ।
ਠੀਕ ਹੈ ਜੀ। ਮਤਲਬ 4500-4600।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਬਾਈ ਹੁਣ ਜੇ ਗੱਲ ਕਰੀਏ, ਪਹਿਲਾਂ ਡਿਜ਼ਾਈਨ ਦੀ ਗੱਲ ਕਰੀਏ, ਕਿਹੜਾ ਡਿਜ਼ਾਈਨ ਆ ਜਾਂਦਾ ਜੀ?
ਹਾਂਜੀ। ਇਹ ਕਲਾਸੀਕਲ ਆ ਗਿਆ ਜੀ ਪੂਰਾ, ਇਹ ਪਿਓਰ ਕਲਾਸੀਕਲ ਡਿਜ਼ਾਈਨ ਆਪਾਂ ਜਿਹਨੂੰ ਕਹਿ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇੱਥੇ ਰੇਲਿੰਗ ਲੱਗਣੀ ਕਿ ਪਾਵੇ ਜਾਲੀਆਂ ਲੱਗਣੀਆਂ ਜੀ?
ਇੱਥੇ ਰੇਲਿੰਗ ਹੀ ਲੱਗੇਗੀ ਜੀ, MS ਦੀ ਰੇਲਿੰਗ ਲੱਗੇਗੀ।
MS ਦੀ ਲਈ।
ਹਾਂਜੀ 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 ਹਾਂਜੀ।
ਠੀਕ ਹੈ ਬਾਈ ਜੀ।
ਤੇ
ਜੀ, ਤੇ ਬਹੁਤ ਸੋਹਣਾ ਡਿਜ਼ਾਈਨ ਆ। ਅੱਗੇ 3D ਦੋਸਤੋ ਆਪਾਂ ਵਿੱਚ ਲਾਏ ਹੋਈਆਂ ਫੋਟੋਆਂ।
ਹਾਂਜੀ
ਤੇ ਇਹ ਤੋਂ ਇਲਾਵਾ ਗੱਲ ਕਰੀਏ ਬਾਈ, ਦੋ ਗੱਡੀਆਂ ਦੀ ਖੁੱਲੀ ਡੁੱਲੀ ਮੂਹਰੇ ਹਨਾ?
ਹਾਂਜੀ, ਪਾਰਕਿੰਗ ਖੁੱਲੀ ਡੁੱਲੀ ਆ। ਬਾਕੀ ਇੱਧਰ ਵੀ ਸਪੇਸ ਆਪਣੇ ਕੋਲੇ ਕਾਫੀ ਹੈਗੀ ਹੈ, ਜੇ ਮੋਟਰਸਾਈਕਲ ਵਗੈਰਾ ਇੱਧਰ ਲਾਉਣੇ ਆ ਤੇ ਲਾਉਣ ਏਰੀਆ ਵਗੈਰਾ ਬਣਾਉਣਾ ਹਨਾ।
ਹਾਂਜੀ, ਆ ਜਾਂ ਪਰਿਵਾਰ ਨਾਲ ਬੈਠਣਾ ਗਾ, ਅਗਲਾ ਫੈਮਿਲੀ ਨਾਲ ਕੁਰਸੀਆਂ ਡਾਹ ਕੇ ਆਪਾਂ ਆਰਾਮ ਨਾਲ ਬੈਠ ਸਕਦੇ ਹਨਾ ਜੀ।
ਹਾਂਜੀ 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 ਹਾਂਜੀ, ਇੱਧਰ ਪੂਰਾ ਖੁੱਲਾ ਡੁੱਲਾ ਜੀ।
ਮਤਲਬ ਪੂਰਾ ਖੁੱਲਾ ਡੁੱਲਾ ਏਰੀਆ ਰੱਖਿਆ ਆਪਾਂ ਪ੍ਰੋਪਰ
ਜਿਸ ਹਿਸਾਬ ਨਾਲ ਮਤਲਬ ਫਰੰਟ ਹੈਗਾ 35 ਫੁੱਟ ਫਰੰਟ ਹੈਗਾ, ਪਰ ਉਹਦੇ ਹਿਸਾਬ ਨਾਲ ਤੁਸੀਂ ਡਿਜ਼ਾਈਨ ਵੀ ਵੇਖੋਗੇ, ਡਿਜ਼ਾਈਨ ਵੀ ਪੂਰਾ ਮਤਲਬ ਐਂ ਲੱਗਦਾ ਵੀ ਚੌੜਾ, ਐਲੀਵੇਸ਼ਨ ਪ੍ਰੋਪਰ ਹੈਗਾ।
ਜੀ। ਬਿਲਕੁਲ ਜੀ, ਇੱਕ ਖੁੱਲੀ ਜ਼ਿਆਦਾ ਮਤਲਬ 6-7 ਹਜ਼ਾਰ ਸਕੁਅਰ ਫੁੱਟ ਦੀ ਕੋਠੀ ਲੱਗਦੀ ਆ।
ਹਾਂਜੀ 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 ਹਾਂਜੀ
ਇੱਕ ਬਾਈ ਚੀਜ਼ ਹੋਰ ਆ ਜਾਂਦੀ ਆ, ਜਦੋਂ ਰੰਗ ਹੋ ਜਾਂਦਾ, ਟਾਈਲਾਂ ਲੱਗ ਜਾਂਦੀਆਂ ਨਾ, ਉਹ ਚੀਜ਼ ਦਾ ਇੱਕ ਲੁੱਕ ਪਤਾ ਨਹੀਂ ਲੱਗਦਾ।
ਹਾਂ ਹਾਂਜੀ ਹਾਂਜੀ ਹਾਂਜੀ
ਆਪਣੇ ਕੰਮ 'ਚ ਮਤਲਬ ਸ਼ੋਰਾ ਸਲਾਬ ਵੀ ਨਹੀਂ ਹੈਗਾ, ਇਹ 'ਤੇ ਵੀ ਤੁਸੀਂ ਟਰੀਟਮੈਂਟ ਮਤਲਬ ਤੁਸੀਂ ਆਪ ਕਰਵਾਉਣੇ ਹੋ।
ਹਾਂਜੀ। ਇਹਦੇ ਵਿੱਚ ਨਾਲ ਨਾਲ ਕਸਟਮਰ ਨੂੰ ਅਸੀਂ ਵੀ ਗਾਈਡ ਕਰਦੇ ਰਹਿੰਦੇ ਹਾਂ, ਮਤਲਬ ਥੱਲੇ ਆਪਾਂ ਕੀ ਚੀਜ਼ ਐਡ ਔਨ ਕਰਦੇ ਹਾਂ ਹਨਾ, ਉਹ ਚੀਜ਼ਾਂ ਸਾਰੀਆਂ ਆਪਾਂ ਕੋਈ ਪੇਪਰ ਪਾਉਣਾ ਜਾਂ ਲੁੱਕ ਪਾਉਣੀ ਹੈ ਜਾਂ ਆਪਾਂ ਆਪਣੀ ਫਾਊਂਡੇਸ਼ਨ ਹੈਗੀ ਉਹਨੂੰ ਸਟਰੋਂਗ ਕਰਦੇ ਹਾਂ ਪ੍ਰੋਪਰ, ਤੇ ਤਾਂ ਜੋ ਸ਼ੋਰਾ ਸਲਾਬ ਨਾ ਹੀ ਆਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇੱਥੇ ਤਾਂ ਭਰਤ ਵੀ ਮਤਲਬ 8-10 ਫੁੱਟ ਪਈ ਹੋਈ ਹੈ।
ਹਾਂਜੀ ਹਾਂ, ਇਹ 10 ਫੁੱਟ ਦੀ, 10 ਫੁੱਟ ਦੀ ਭਰਤ ਹੈ ਜੀ।
ਠੀਕ ਹੈ ਜੀ, 10 ਫੁੱਟ ਭਰਤ ਪਈ ਹੋਈ ਹੈ ਦੋਸਤੋ, ਦੇਖ ਸਕਦੇ ਹੋ ਪਾਣੀ ਕਿੰਨਾ ਗਿਆ ਹੋਣਾ, ਪਰ ਸਾਈਡਾਂ ਤੇ ਕਿਤੇ ਵੀ ਕਿਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ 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 ਹਾਂਜੀ।
ਤੇ ਅੱਗੇ ਬਾਈ ਹੋਰਾਂ ਨੇ ਨਕਸ਼ਾ ਬਹੁਤ ਸੋਹਣਾ ਤਿਆਰ ਕੀਤਾ ਹੈਗਾ। ਤੇ ਆਪਾਂ ਅੰਦਰ ਜਾਣ ਤੋਂ ਪਹਿਲਾਂ ਬਾਈ ਜੇ ਗੱਲ ਕਰੀਏ, ਇਹ ਡਰਾਇੰਗ ਰੂਮ ਆ ਗਿਆ ਜੀ ਮੇਨ।
ਇਹ ਫਸਟ ਆਪਣਾ ਐਂਟਰੀ ਤੇ ਡਰਾਇੰਗ ਰੂਮ ਆ ਗਿਆ ਜੀ।
ਠੀਕ ਹੈ ਜੀ,
ਡਰਾਇੰਗ ਰੂਮ ਵੀ ਖੁੱਲ੍ਹਾ ਡੁੱਲਾ ਹੈਗਾ, ਮਤਲਬ ਇਹ ਨਹੀਂ ਹੈਗਾ ਕਿ ਦੋ ਹੀ ਸੋਫੇ ਲੱਗਣ ਹਨਾ ਇੰਨੇ, ਮਤਲਬ ਕਿਉਂਕਿ ਮੋਸਟਲੀ ਚੌੜਾਈ ਆਪਾਂ ਵੇਖ ਲੈਂਦੇ ਪਲਾਟ ਦੀ, ਪਰ ਡਰਾਇੰਗ ਰੂਮ ਨਹੀਂ ਸੈੱਟ ਹੁੰਦਾ।
ਠੀਕ ਹੈ ਜੀ। ਜੀ
ਇਹਦੇ ਵਿੱਚ ਡਰਾਇੰਗ ਰੂਮ ਆਪਾਂ ਪ੍ਰੋਪਰ ਸੈੱਟ ਕੀਤਾ, ਹਰੇਕ ਚੀਜ਼ ਨੂੰ ਵੈਂਟੀਲੇਸ਼ਨ ਦਿੱਤੀ ਹੋਈ ਹੈ ਪ੍ਰੋਪਰ।
ਜੀ। ਇੱਕ ਆਹ ਵੀ ਚੀਜ਼ ਦੋਸਤੋ ਬਹੁਤ ਖਾਸ ਹੈ, ਜਿਵੇਂ ਇੱਧਰ ਡਰਾਇੰਗ ਰੂਮ ਆ ਗਿਆ, ਇੱਧਰ ਉੱਪਰ ਨੂੰ ਹੀ ਪੌੜੀਆਂ ਆ ਗਈਆਂ, ਪਰ ਫੈਮਿਲੀ ਦੇ ਇੱਧਰੋਂ ਜੇ ਕਹਿ ਦਈਏ ਉਰੇ ਆਪਾਂ ਚਾਹੇ ਗਲਾਸ ਡੋਰ ਲਾ ਦਈਏ, ਫੈਮਿਲੀ ਦੀ ਪ੍ਰਾਈਵੇਸੀ ਅਲੱਗ ਰਹਿ ਗਈ।
ਹਾਂਜੀ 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 ਹਾਂਜੀ, ਅਲੱਗ ਰਹਿ ਜਾਂਦੀ। ਹਾਂਜੀ ਹਾਂਜੀ ਹਾਂਜੀ।
ਕੋਈ ਦੋਸਤ ਮਿੱਤਰ ਆਉਂਦਾ ਤਾਂ ਉੱਥੋਂ ਵਾਲਾ ਬਹਿ ਕੇ ਮੁੜ ਜਾਂਦਾ ਗਾ।
ਇਹ ਆਪਣਾ ਕਿਉਂਕਿ ਪੌੜੀ ਇੱਥੇ ਦੇਣ ਦਾ ਮਕਸਦ ਇਹ ਸੀਗਾ ਕਿਉਂਕਿ ਪਲਾਟ ਆਪਣਾ 35 ਫੁੱਟ ਫਰੰਟ ਹੈਗਾ। ਜੇ ਆਪਾਂ ਪੌੜੀ ਆਪਾਂ ਲੌਬੀ 'ਚੋਂ ਦਿੰਦੇ ਤਾਂ ਸਾਰਾ ਏਰੀਆ ਪੌੜੀ ਨੇ ਲੈ ਜਾਣਾ ਸੀਗਾ, ਲੌਬੀ ਨੂੰ ਖਰਾਬ ਕਰਦਾ ਸੀ, ਤੇ ਤਾਂ ਜੋ ਆਪਣੀ ਸੋਫੇ ਦੀ ਸਿਟਿੰਗ ਜਿਹੜੀ ਉਹ ਖਰਾਬ ਹੋ ਜਾਂਦੀ ਸੀ।
ਲੌਬੀ ਨੂੰ ਖਰਾਬ ਕਰ ਦੇਣਾ। ਠੀਕ ਹੈ ਜੀ।
ਹਾਂਜੀ, ਇਹਦੇ ਨਾਲ ਹੀ ਆਪਣਾ ਪਾਊਡਰ ਰੂਮ ਆ ਗਿਆ।
ਠੀਕ ਹੈ ਜੀ।
ਹਾਂਜੀ
ਤੇ ਇੱਧਰ ਆ ਗਈ ਜੀ ਪੂਰੀ ਖੁੱਲੀ ਡੁੱਲੀ ਲੌਬੀ।
ਹਾਂਜੀ, ਪੂਰੀ ਲੌਬੀ ਆ ਗਈ ਜੀ ਖੁੱਲੀ ਡੁੱਲੀ ਇੱਧਰ।
ਲਓ ਜੀ ਦੋਸਤੋ, ਆਰਾਮ ਨਾਲ ਮਤਲਬ ਠੰਡਾ ਵੀ ਰਹਿਣਾ ਕਹਿੰਦਾ ਹੈ ਨਾ, ਇਹ ਵੀ ਫਰਕ ਪੈਂਦਾ ਬਈ ਡੁਪਲੈਕਸ ਦਾ।
ਹਾਂਜੀ, ਤੇ ਡੂਪਲੈਕਸ ਲੌਬੀ ਹੈ ਸਾਰੀ। ਹਾਂਜੀ ਹਾਂਜੀ ਹਾਂਜੀ, ਡੂਪਲੈਕਸ ਦਾ ਫਰਕ ਪੈਂਦਾ, ਪਲੱਸ ਇਹ ਹੈ ਸਾਰੀ ਵਿੰਡੋਜ਼ ਜਿੰਨੀਆਂ ਹੈਗੀਆਂ, ਵੈਂਟੀਲੇਸ਼ਨ ਸਿਸਟਮ ਬਹੁਤ ਸਟਰੋਂਗ ਹੈਗਾ ਕਿ ਇਹ ਨਹੀਂ ਹੋਊਗਾ ਕਿ ਗਰਮੀਆਂ 'ਚ ਬਹੁਤ ਜ਼ਿਆਦਾ ਇਹ ਕੋਠੀ ਤਪੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ
ਜੀ, ਤੇ ਇੱਧਰ ਬਈ ਮੇਨ ਇੱਥੋਂ ਕਿਚਨ ਆ ਗਈ ਤੇ ਬਾਹਰ ਨੂੰ ਸਾਰਾ ਦੀਂਦਾ ਹਨਾ ਸਾਹਮਣੇ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤ,
ਹੁਣ ਕਿਚਨ ਦਾ ਵੀ ਏਰੀਆ ਪੂਰਾ ਅੱਗੇ ਜਾ ਕੇ ਚਲੋ ਅਸੀਂ ਇੰਟੀਰੀਅਰ ਤੇ ਵੀ ਵਰਕ ਕਰਾਂਗੇ, ਤੇ ਕਿਚਨ ਵੀ ਪੂਰੀ ਸਲੈਬ ਤੁਸੀਂ ਦੇਖੋਗੇ ਪੂਰੀ ਖੁੱਲ੍ਹੀ ਡੁੱਲੀ ਸਲੈਬ ਹੈ, ਤੇ ਅੱਗੇ ਜਾ ਕੇ ਇਹਦੇ ਆਪਣੇ ਕੋਲੇ ਪ੍ਰੋਵੀਜ਼ਨ ਵੀ ਹੈਗੀ, ਆਪਾਂ ਸੈਂਟਰ ਸਲੈਬ ਵੀ ਲਾ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ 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 ਹਾਂਜੀ, ਇੱਥੇ ਡਾਈਨਿੰਗ ਆਪਣਾ ਬਣ ਸਕਦਾ ਜੀ, ਡਾਈਨਿੰਗ ਏਰੀਆ ਇੱਥੇ ਵੀ ਬਣ ਸਕਦਾ, ਪਲੱਸ ਆਪਾਂ ਇੱਥੇ ਡਾਈਨਿੰਗ ਦੀ ਪ੍ਰੋਵੀਜ਼ਨ ਵੀ ਦਿੱਤੀ ਹੈ, ਲੌਬੀ 'ਚ ਵੀ ਦਿੱਤੀ ਪ੍ਰੋਵੀਜ਼ਨ।
ਪ੍ਰੋਪਰ ਇੱਥੇ ਵੀ ਲਾ ਸਕਦੇ ਹਾਂ ਜੀ, ਨਹੀਂ ਇੱਧਰ ਆਪਣੇ ਕੋਲ ਏਰੀਆ ਹੈਗੀ ਹੈਗਾ ਜੀ। ਤੇ ਕਿੰਨੇ ਰੂਮ ਆ ਗਏ ਜੀ ਗਰਾਊਂਡ ਫਲੋਰ ਤੇ ਜੇ ਗੱਲ ਕਰੀਏ ਜੀ?
ਆਪਣੇ ਕੋਲੇ ਗਰਾਊਂਡ ਫਲੋਰ ਤੇ ਤਕਰੀਬਨ 3 ਰੂਮ ਆ ਗਏ ਜੀ।
ਠੀਕ ਹੈ ਜੀ।
ਹਾਂਜੀ, ਇੱਕ ਮਾਸਟਰ ਬੈੱਡਰੂਮ ਹੈ ਤੇ ਨਾਲ ਆਪਣੇ ਦੋ ਰੂਮ ਹੈਗੇ ਆ।
ਜੀ ਜੀ, ਠੀਕ ਹੈ ਜੀ। ਨਾਲ ਵਾਸ਼ਰੂਮ ਅਟੈਚ ਆ ਗਿਆ।
ਹਾਂਜੀ, ਵਾਸ਼ਰੂਮ ਇੱਕ ਕਮਰੇ ਨੂੰ ਆਪਾਂ ਦੋ ਵਾਸ਼ਰੂਮਸ ਅਟੈਚ ਦਿੱਤੇ ਹੋਏ ਆ। ਹਾਂਜੀ, ਤੇ ਇੱਕ ਵਾਸ਼ਰੂਮ ਅਟੈਚ ਦਿੱਤਾ ਜੀ।
ਠੀਕ ਹੈ ਜੀ। ਅੱਛਾ, ਇਹ ਦੋਨੇ ਰੂਮਾਂ ਨੂੰ ਇੱਕ ਵਾਸ਼ਰੂਮ ਦਿੱਤਾ ਹੋਇਆ। ਠੀਕ ਹੈ ਜੀ। ਇੱਕ ਜਿਵੇਂ ਸ਼ਹਿਰ 'ਚ ਘਰ ਹੁੰਦਾ ਆਪਾਂ ਦੇਖਦੇ ਨਾ ਵੀ ਬੈਕ ਸਾਈਡ ਤੇ ਥਾਂ ਨਹੀਂ ਹੁੰਦਾ, ਉਹ ਵੀ ਆਪਾਂ ਪ੍ਰੋਪਰ ਇੱਕ ਧਿਆਨ ਰੱਖਿਆ ਵੀ ਬੈਕ ਸਾਈਡ ਤੋਂ ਖੁੱਲੀ ਡੁੱਲੀ ਜੇ।
ਹਾਂਜੀ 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 ਹਾਂਜੀ। ਆਪਾਂ ਸਾਰਾ ਇਸ ਚੀਜ਼ ਦੇ ਵਿੱਚ ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਿਆ, ਇਹ ਨਹੀਂ ਕਿ ਆਪਾਂ ਜਗ੍ਹਾ ਨੂੰ ਭਰੀ ਚੱਲੀਏ ਹਨਾ ਤੇ ਆਪਣੀਆਂ ਰਿਕੁਆਇਰਮੈਂਟਸ ਹੀ ਨਾ ਪੂਰੀਆਂ ਹੋਣ।
ਜੀ ਬਿਲਕੁਲ
ਬੇਸਿਕਲੀ ਕੰਮ ਕਰਨ ਦਾ ਤਰੀਕਾ ਇਹ ਹੁੰਦਾ ਕਿ ਤੁਹਾਨੂੰ ਕਦੇ ਵੀ ਇਹ ਨਾ ਹੋਵੇ ਕਿ ਮਹਿਸੂਸ ਨਾ ਹੋਵੇ ਸਾਡੀ ਆਹ ਚੀਜ਼ ਥੁੜ ਗਈ, ਘਰ ਦੇ ਵਿੱਚ ਆਹ ਕਮੀ ਰਹਿ ਗਈ ਹਨਾ।
ਬਿਲਕੁਲ ਸਰ
ਹਰੇਕ ਚੀਜ਼ ਦੇ ਵਿੱਚ ਆਪਾਂ ਪ੍ਰੋਪਰ ਹੁਣ ਵੈਂਟੀਲੇਸ਼ਨ ਦਾ ਦੇਖਿਆ ਹੋਇਆ ਇੱਥੇ।
ਜੀ। ਤੇ ਬਾਈ ਫਸਟ ਫਲੋਰ ਤੇ ਚੱਲਦੇ ਆ ਜੀ। ਉਸ ਤੋਂ ਪਹਿਲਾਂ ਜੇ ਗੱਲ ਕਰੀਏ ਹੁਣ ਤੱਕ ਕਿੰਨੀ ਕੁ ਕਾਸਟ ਆ ਗਈ ਹੋਣੀ ਅਪਰੋਕਸ ਜੀ?
ਇਹਦੇ ਵਿੱਚ ਅਪਰੋਕਸੀਮੇਟਲੀ 65 ਲੱਖ ਰੁਪਈਆ, 65 ਤੋਂ 66 ਲੱਖ ਰੁਪਏ ਦੀ ਕੋਸਟਿੰਗ ਪੈ ਗਈ ਜੀ।
ਠੀਕ ਹੈ, ਵਿਦਆਊਟ ਇੰਟੀਰੀਅਰ ਹੈ ਨਾ ਜੀ?
ਹਾਂਜੀ, ਵਿਦਆਊਟ ਇੰਟੀਰੀਅਰ, ਮਤਲਬ ਟਾਈਲਾਂ ਲੱਗ ਗਈਆਂ ਹੋਈਆਂ, ਤੇ ਇਸ ਤੋਂ ਬਾਅਦ ਜਿਹੜਾ ਅੱਗੇ ਵਾਲਾ ਕੰਮ ਹੋਊਗਾ ਉਸ ਤੋਂ ਬਾਅਦ।
ਜੀ ਜੀ। ਤੇ ਅੱਗੇ ਅੰਕਲ ਤੋਂ ਵੀ ਜਾਣਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜੇ ਗੱਲ ਕਰੀਏ ਇਹਨਾਂ ਨੇ ਡਿਜ਼ਾਈਨ ਕੀਤਾ ਘਰ, ਕਿਵੇਂ ਲੱਗਿਆ ਨਕਸ਼ਾ ਇਹਨਾਂ ਨੇ ਤਿਆਰ ਵਧੀਆ ਕੀਤਾ?
ਹਾਂਜੀ, ਵੈਰੀ ਗੁੱਡ ਨਕਸ਼ਾ ਲੱਗਿਆ।
ਠੀਕ ਹੈ ਜੀ।
ਹਾਂ, ਬਹੁਤ ਬੜੀਆ।
ਤੇ ਹੋਰ ਸਾਰੇ ਮਿਸਤਰੀਆਂ ਦਾ ਕੰਮ ਵੀ ਵਧੀਆ ਰਿਹਾ?
ਹਾਂ, ਸਭ ਕਾਸੇ ਦਾ ਕੰਮ A1।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਆ ਵੀ ਜਦੋਂ ਕੋਈ ਵੀ ਆਰਕੀਟੈਕਟ ਘਰ ਤਿਆਰ ਕਰਦਾ, ਜੇ ਮਾਲਕ ਖੁਸ਼ ਆ ਤਾਂ ਕਹਿੰਦੇ ਆਰਕੀਟੈਕਟ ਦੀ ਵੀ ਰੂਹ ਖੁਸ਼ ਹੈ
ਹਾਂਜੀ ਹਾਂਜੀ। ਬਾਕੀ ਐ ਹੁੰਦਾ ਨਾ ਜੀ, ਜਦੋਂ ਕੰਮ ਕਰਵਾਉਣ ਵੇਲੇ ਇਹ ਵੀ ਹੁੰਦਾ ਕਿ ਡਰਾਇੰਗਸ ਦੇ ਉੱਪਰ ਕਿੰਨੀ ਕੁ ਡਿਟੇਲ ਦਿੱਤੀ ਹੈਗੀ ਆ।
ਜੀ।
ਜੇ ਡਿਟੇਲ ਪ੍ਰੋਪਰ ਹੋਊਗੀ ਕਾਰੀਗਰ ਤੁਹਾਨੂੰ ਬਹੁਤ ਈਜ਼ੀ ਹੋ ਜਾਂਦਾ ਕੰਮ ਕਰਨਾ, ਤੇ ਫਿਨਿਸ਼ਿੰਗ ਤੁਹਾਡੇ ਸਾਹਮਣੇ ਹੀ ਹੈ, ਮਤਲਬ ਜਦੋਂ ਡਿਟੇਲ ਪ੍ਰੋਪਰ ਹੋਊਗੀ।
ਬਿਲਕੁਲ ਜੀ। ਮਤਲਬ ਜਿੱਥੇ ਪਲੱਗ ਰੱਖਣਾ, ਕਿੱਥੇ ਕੀ ਰੱਖਣਾ, ਉਹ ਸਾਰਾ ਆਪਣਾ।
ਹਾਂਜੀ, ਇਹ ਆਪਾਂ ਜਿੰਨੀ ਵੀ ਫਿਟਿੰਗ ਦਿੱਤੀ ਹੈ ਨਾ, ਇਹ ਐਜ਼ ਪਰ ਇੰਟੀਰੀਅਰ ਦਿੱਤੀ ਹੈ। ਇਨ ਫਿਊਚਰ ਜੇ ਇਹਨਾਂ ਦਾ ਮਨ ਵੀ ਮਤਲਬ ਹਜੇ ਇੰਟੀਰੀਅਰ ਨਹੀਂ ਕਰਵਾਉਣ ਦਾ ਹੈਗਾ, ਅਗਲੇ 10 ਸਾਲ ਬਾਅਦ ਵੀ ਕਰਵਾਉਣਗੇ ਤਾਂ ਇਹਨਾਂ ਨੂੰ ਦੁਬਾਰਾ ਫਿਟਿੰਗ ਨਹੀਂ ਪੱਟਣੀ ਪਊਗੀ, ਇਹੀ ਫਿਟਿੰਗ ਕੰਮ ਆਊਗੀ ਇੰਟੀਰੀਅਰ ਦੇ ਹਿਸਾਬ ਨਾਲ।
ਠੀਕ
ਸਰੀਆ ਵੀ ਭਾਜੀ ਬਹੁਤ ਮੋਟਾ ਮੋਟਾ ਪਾਇਆ ਵੀ ਸਾਨੂੰ ਸਾਰੇ ਕਹਿੰਦੇ ਸੀਗੇ
ਠੀਕ ਹੈ ਜੀ।
ਹਾਂਜੀ
ਜੀ
ਵੀ ਸਰੀਆ ਇੰਨਾ ਮੋਟਾ ਪਾਈ ਜਾਂਦੇ ਆ।
ਜੀ,
ਮੈਂ ਕਿਹਾ ਜੋ ਕਰਦੇ ਆ ਕਰਨ ਦਿਓ।
ਹਾਂਜੀ
ਠੀਕ ਹੈ ਜੀ। ਮਤਲਬ ਮਜ਼ਬੂਤੀ ਪੂਰੀ ਰੱਖੀ ਆ।
ਹਾਂਜੀ ਹਾਂਜੀ,
ਹਾਂ ਪੂਰੀ।
ਤੇ ਆ ਜਾਓ ਜੀ ਫਿਰ ਫਸਟ ਫਲੋਰ ਤੇ ਚੱਲਦੇ ਹਾਂ।
ਇੱਧਰ ਫੋਰ ਪਿਲਰ ਸਾਈਡ ਤੇ 4 ਫੁੱਲ ਸੈਂਟਰ 'ਚ ਤੇ 4 ਫੁੱਲ ਡਿਸਪਲੇ,
ਤਕਰੀਬਨ ਇਹ ਪੂਰੀ ਕੋਠੀ ਦੇ ਵਿੱਚ
ਠੀਕ ਹੈ ਜੀ।
ਮਤਲਬ 12 12 ਪਿੱਲਰ ਰੱਖੇ।
15 ਕੁ ਪਿੱਲਰ ਹੈਗੇ ਆ।
ਮਤਲਬ ਫਿਰ ਟੈਨਸ਼ਨ ਨਹੀਂ ਹੈਗੀ ਜੀ, ਜਿਵੇਂ ਭਰਤ ਪਈ ਹੈ, ਉੱਚੀ
ਹਾਂ, ਹਾਂਜੀ ਹਾਂ
ਹਾਂਜੀ ਹਾਂ, ਕੁੜੀਆਂ ਨੇ ਪੂਰਾ ਖਿਚਾਓ ਰੱਖਿਆ।
ਬਿਲਡਿੰਗ ਹੈ।
ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹਾਂਜੀ ਸਰ, ਜੇ ਗੱਲ ਕਰੀਏ ਫਸਟ ਫਲੋਰ ਤੇ ਹੈਗੇ, ਇੱਥੇ ਕੀ ਕੀ ਪਲਾਨ ਆ ਜਾਂਦਾ ਜੀ?
ਇੱਥੇ ਪਹਿਲਾਂ ਤਾਂ ਆਪਣੇ ਕੋਲੇ ਇੱਧਰਲੀ ਸਾਈਡ ਆਪਣਾ ਬੈੱਡਰੂਮ ਆ ਗਿਆ ਇੱਕ ਫਰੰਟ ਤੇ।
ਠੀਕ ਹੈ ਜੀ।
ਬੈਡਰੂਮ ਸਾਹਮਣੇ
ਤੇ ਇਹਨੂੰ ਮਤਲਬ ਆਪਾਂ ਭਾਵੇਂ as a drawing room use ਕਰ ਲਈਏ ਤੇ ਭਾਵੇਂ ਆਪਾਂ ਬੈੱਡਰੂਮ ਯੂਜ਼ ਕਰ ਲਈਏ।
ਜੀ ਜੀ।
ਤੇ ਫਰੰਟ ਤੇ ਪੋਰਚ ਆ ਗਿਆ।
ਠੀਕ ਹੈ ਜੀ।
ਹਾਂਜੀ, ਇਹ ਪੋਰਚ ਖੁੱਲ੍ਹਾ ਡੁੱਲਾ ਪੋਰਚ ਆ, ਮਤਲਬ ਫੈਮਿਲੀ ਜਿੱਦਾਂ ਮਰਜ਼ੀ ਆਪਣਾ ਇੱਥੇ ਬੈਠ ਜੇ, ਹਨਾ।
ਇੱਥੇ ਬੈਠ ਕੇ ਚੇਅਰ ਤੇ ਆਰਾਮ ਤੇ ਹਵਾ।
ਤੇ ਹਜੇ ਲੈਂਡਸਕੇਪਿੰਗ ਵੀ ਪੈਂਡਿੰਗ ਹੈ, ਸੋ ਉਹਦੇ ਨਾਲ ਥੋੜ੍ਹਾ ਜਿਹਾ ਇਹਦਾ ਵਿਊ ਹੋਰ ਵਧੀਆ ਹੋ ਜਾਊਗਾ।
ਬਿਲਕੁਲ ਜੀ, ਸਾਹਮਣੇ। ਬਿਲਕੁਲ ਜੀ, ਬਿਲਕੁਲ ਜੀ, ਬਹੁਤ ਸੋਹਣੀ ਲੁੱਕ ਆਉਣੀ ਹੈ ਜੀ।
ਹਾਂਜੀ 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 ਹਾਂਜੀ।
ਤੇ ਇਸ ਤੋਂ ਇਲਾਵਾ ਬਾਈ ਜੀ, ਇੱਕ ਜੇ ਰੂਮ ਡਰਾਇੰਗ ਰੂਮ ਆ ਗਿਆ ਜਿਵੇਂ, ਇੱਧਰ ਕਿਚਨ ਦੇਤੀ ਸੇਮ ਜਿਵੇਂ ਗਰਾਊਂਡ ਫਲੋਰ ਤੇ।
ਕਿਚਨ, ਹਾਂਜੀ, ਇਹ ਕਿਚਨ ਉੱਪਰ ਕਿਚਨ ਹੀ ਹੈ ਜੀ, ਕਿਉਂਕਿ ਇਹ ਨਾ ਜਿਹੜਾ ਘਰ ਹੈ ਵਾਸਤੂ ਦੇ ਹਿਸਾਬ ਨਾਲ, ਪ੍ਰੋਪਰ ਵਾਸਤੂ ਦੇ ਹਿਸਾਬ ਨਾਲ ਬਣਿਆ ਹੋਇਆ ਜੀ।
ਅੱਛਾ, ਵਾਸਤੂ ਦਾ ਵੀ ਪੂਰਾ ਧਿਆਨ ਰੱਖਿਆ ਜੀ।
ਹਾਂਜੀ, ਇਹਦੇ 'ਚ 100% ਵਾਸਤੂ ਹੋਇਆ ਵਿਆ ਤੇ ਇਹ ਨਹੀਂ ਹੈਗਾ ਕਿ ਮਤਲਬ ਕੋਈ ਵੀ ਚੀਜ਼ ਬਿਨਾਂ ਵਾਸਤੂ ਦੇ ਹਿਸਾਬ ਨਾਲ ਆਪਾਂ ਬਣਾਈ ਆ।
ਠੀਕ ਹੈ ਜੀ। ਇੱਧਰ ਵੀ ਇੱਧਰ ਆਪਣਾ ਆ ਗਿਆ ਜੀ ਓਪਨ।
ਇਹ ਫੈਮਿਲੀ ਲੌਂਜ ਏਰੀਆ ਆ ਗਿਆ ਜੀ ਇਹ ਵੀ ਆਪਣਾ, ਤੇ ਪਲੱਸ ਇੱਧਰ ਆਪਣਾ ਫੇਰ ਉੱਪਰਲੇ ਪਾਸੇ ਵਾਸ਼ਰੂਮ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਇਹਨਾਂ ਸਾਰੇ ਵਾਸ਼ਰੂਮਸ ਨੂੰ ਆਪਾਂ ਓਪਨ ਡਕਟ ਦਿੱਤੀ ਹੋਈ ਹੈ ਕਿ ਬਾਥਰੂਮ ਦੀ ਸਮੈਲ ਵਾਸ਼ਰੂਮ ਦੇ ਵਿੱਚ ਕਦੇ ਵੀ ਬਾਹਰੋਂ ਬਾਹਰ ਹੀ ਨਿਕਲੇ।
ਠੀਕ ਹੈ ਜੀ, ਵੀ ਕੋਠੀ ਦੇ ਵਿੱਚ ਨਾ ਆਵੇ, ਬਾਹਰੋਂ ਬਾਹਰ ਹੀ ਨਿਕਲ ਜੇ ਸਮਝ।
ਇੱਕ ਚਾਨਣ ਦਾ ਮਤਲਬ ਇਹ ਸੀ, ਰੋਸ਼ਨੀ ਬਹੁਤ
ਇੱਕ ਰੋਸ਼ਨੀ ਦਾ ਬਹੁਤ ਫਾਇਦਾ ਜੀ।
ਬਿਲਕੁਲ ਜੀ।
ਜ਼ਿਆਦਾ ਆਪਾਂ ਨੂੰ ਇਹ ਸੀਗਾ ਵੀ ਰੋਸ਼ਨੀ ਆਵੇ।
ਇੱਕ ਆਪਾਂ
ਪੂਜਾ ਰੂਮ ਆ ਗਿਆ ਜੀ। ਇੱਥੇ
ਠੀਕ ਹੈ ਜੀ।
ਇਹ ਦੋ ਰੂਮ ਆ ਗਏ, ਡਰਾਇੰਗ ਰੂਮ,
ਫੇਰ ਆਪਣਾ ਜਿਵੇਂ ਥੱਲੇ ਕਮਰਾ, ਉਵੇਂ ਇਹਦੇ ਉੱਪਰ ਕਮਰਾ ਆ ਗਿਆ। ਹਾਂਜੀ, ਮਤਲਬ ਇਹ
ਠੀਕ ਹੈ ਜੀ।
ਡਰਾਇੰਗ ਬਾਥਰੂਮ ਦੋਨਾਂ ਕਮਰਿਆਂ ਦੇ।
ਤੇ ਹਾਂਜੀ, ਇਹਦੇ ਨਾਲ ਫੇਰ ਉੱਥੇ ਪਿੱਛੇ ਜਿਹੜੀ ਆਪਣੇ ਕੋਲੇ ਬੈਕ ਤੇ ਵੀ ਸਪੇਸ ਪਈ ਹੈਗੀ ਆ।
ਠੀਕ ਹੈ ਸਰ।
ਹਾਂਜੀ ਹਾਂਜੀ
ਤੇ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਜੀ।
ਹਾਂਜੀ
ਤੇ ਬਹੁਤ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ, ਚੀਜ਼ ਹਜੇ ਇੰਟੀਰੀਅਰ ਐਕਸਟੀਰੀਅਰ ਉਸ ਤੋਂ ਪਹਿਲਾਂ ਹੀ ਮਤਲਬ ਕਿਤੇ ਨਾ ਕਿਤੇ ਲੁੱਕ ਸੋਹਣੀ ਆਉਂਦੀ ਆ, ਇੱਕ ਆਨੰਦ ਆਉਂਦਾ ਦੇਖ ਕੇ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਜੀ
ਕੋਠੀ 'ਚ ਕਿਤੇ ਵੀ ਇਹ ਨਹੀਂ ਤੁਹਾਨੂੰ ਮਹਿਸੂਸ ਹੋਊਗਾ ਕਿ ਕੋਈ ਵਿੰਡੋ ਘੱਟ ਹੈ ਜਾਂ ਵੈਂਟੀਲੇਸ਼ਨ ਨਹੀਂ ਦਿਖਦੀ, ਚਾਨਣ ਵੱਲੋਂ ਕਿਤੇ ਮਤਲਬ ਕੋਈ ਹਨੇਰਾ ਨਹੀਂ।
ਜੀ
ਪੂਰੀ ਕੋਠੀ ਨੂੰ ਮਤਲਬ ਚਾਰੋਂ ਪਾਸੇ ਆਪਣੇ ਕੋਲੇ ਪੂਰਾ ਮਤਲਬ ਇਹ ਹੈਗਾ ਕਿ ਰੋਸ਼ਨੀ ਪੂਰੀ ਆਊਗੀ।
ਜੀ। ਠੀਕ ਹੈ ਜੀ। ਤੇ ਬਾਈ ਜੇ ਗੱਲ ਕਰੀਏ ਕਿਸੇ ਨੇ ਨਕਸ਼ਾ ਤਿਆਰ ਕਰਾਉਣਾ ਤਾਂ ਪੂਰੇ ਪੰਜਾਬ 'ਚ ਹੀ ਆਪਾਂ ਕਰ ਦਿੰਦੇ ਤਿਆਰ, ਕਿਤੋਂ ਮਰਜ਼ੀ?
ਹਾਂਜੀ ਹਾਂਜੀ ਹਾਂਜੀ, ਆਪਾਂ ਪੂਰੇ ਪੰਜਾਬ ਦੇ ਵਿੱਚ ਕੰਮ ਕਰਦੇ ਹਾਂ ਤੇ ਆਪਣਾ ਅਬਰੋਡ ਵੀ ਕੰਮ ਚੱਲਦੇ ਪਏ ਆ।
ਜੀ। ਠੀਕ ਹੈ ਜੀ।
ਹਾਂਜੀ, ਤੇ ਜਿੰਨਾ ਵੀ ਮਤਲਬ ਨਕਸ਼ਾ ਹੈਗਾ ਅਸੀਂ ਇੱਥੋਂ ਹੀ ਪਲਾਨ ਕਰਕੇ ਸਾਰਾ ਐਗਜ਼ੀਕਿਊਟ ਵੀ ਕਰੀਦਾ ਪ੍ਰੋਪਰ। ਆਪਣੇ ਪ੍ਰੋਜੈਕਟ ਜਿਹੜੇ ਹੈਗੇ ਆ ਇੱਥੇ ਜਲੰਧਰ, ਕਪੂਰਥਲਾ, ਇਹ ਮੋਹਾਲੀ, ਇਹ ਸਾਰੇ ਏਰੀਏ ਦੇ ਵਿੱਚ, ਲੁਧਿਆਣਾ, ਇੱਧਰ ਸਾਰੇ ਪਾਸੇ ਚੱਲੀ ਜਾਂਦੇ ਆ ਜੀ।
ਠੀਕ ਜੀ।
ਹਾਂਜੀ।
ਲਓ ਵੀ ਦੋਸਤੋ, ਜੇਕਰ ਤੁਸੀਂ ਵੀ ਚਾਹੁੰਦੇ ਵੀ ਸੁਪਨਿਆਂ ਦਾ ਘਰ ਸੋਹਣਾ ਬਣੇ ਤਾਂ ਵੀਰ ਹੋਰਾਂ ਦਾ ਨੰਬਰ ਮੈਂ ਸਕਰੀਨ ਤੇ ਦਿੱਤਾ ਗਾ ਤੇ ਤੁਸੀਂ ਕੰਟੈਕਟ ਕਰਕੇ ਸੰਪਰਕ ਕਰ ਸਕਦੇ ਹੋ।
ਉੱਪਰ ਜਾਣ ਦੀ ਤਾਂ ਨਹੀਂ ਲੋੜ ਪੈਂਦੀ।
ਧੰਨਵਾਦ ਦੋਸਤੋ।